ਸਨੇਹਰਬ ਜਿਹੜਾ ਚਾਰਪੌੜ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਸਵੇਖ 10 ਵਜੇ ਆਈ ਹੈ ਕਿ ਸ਼੍ਰੀ ਨਾਥ ਜਿਹੜਾ ਟੰਚ ਦਾ ਨਾਂ ਦਾ ਸੋਨਾ ਜਿਹੜਾ ਟੈਸਟ ਕਰਦੇ ਆ ਇਹਨਾਂ ਦੀ ਦੁਕਾਨ ਦੇ ਉੱਤੇ ਦੋ ਬੰਦੇ ਆਏ ਸਾਡਾ ਸਮਾਨ ਜਿਹੜਾ ਆ ਇਹ ਯੂਰੀ ਦੇ ਵਿੱਚ ਸਾਨੂੰ ਮੁਹੱਦਰ ਬੰਨ ਗਏ ਤੇ ਚੋਰੀ ਕਰਕੇ ਲੈ ਗਏ ਜਿਹਨੇ ਮਨੋਂ ਪੁੱਛਿਆ ਕਿ ਕੀ ਗੱਲਬਾਤ ਹੋਈ ਕਹਿੰਦੇ ਜੀ ਇੱਦਾਂ ਆਪਣੇ ਟੰਚੋ ਲੈਦੇ ਨਾ ਵਾਰਦਾਤ ਹੋ ਗਈ ਹੈ ਸਵੇਰੇ 6:00 ਸਵੇਖ 8:00 ਸਰਦ ਕੀ ਵਾਰਦਾਤ ਹੋਈ ਹੈ ਸੁਨੇਰਾ ਮਾਰਕੀ ਸੁਨੇਰਾ ਬਜਾਰ ਚਾਰਪੁਟ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ ਸਵੇਖ 10 ਵਜੇ ਆਈ ਹੈ ਕਿ ਸ਼੍ਰੀ ਨਾਥ ਜਿਹੜਾ ਟੰਚ ਹੈ ਦਾ ਨਾਮ ਦਾ ਸੋਨਾ ਜਿਹੜਾ ਟੈਸਟ ਕਰਦੇ ਆ ਇਹਨਾਂ ਦੀ ਦੁਕਾਨ ਦੇ ਉੱਤੇ ਦੋ ਬੰਦੇ ਆਏ ਸਾਡਾ ਸਮਾਨ ਜਿਹੜਾ ਆ ਇਹ ਯੂਨੀ ਦੇ ਵਿੱਚੋਂ ਸਾਨੂੰ ਮੁਹੱਦਰ ਬਣ ਕੇ ਤੇ ਚੋਰੀ ਕਰਕੇ ਲੈ ਗਿਆ ਤੇ ਇਹ ਅਸੀਂ ਮੌਕੇ ਤੇ ਉਦੋਂ ਇਤਰਾੰਤ ਹੀ ਫੋਨ ਕਰਕੇ ਹੀ ਮੌਕੇ ਤੇ ਪਹੁੰਚ ਗਏ ਮੌਕੇ ਤੇ ਆ ਕੇ ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਡੰਗਾਈ ਦੇ ਵਿੱਚ ਪੁਸ਼ਕਸ਼ ਕਰ ਰਹੇ ਹਾਂ ਕਿ ਇਹ ਸਬੰਧੀ ਕੀ ਵਾਰਦਾਤ ਹੋਈ ਹੈ ਕੀ ਗੱਲ ਆ ਕੀ ਵਾਤਾ ਇਹ ਦੱਸਦੇ ਵੀ ਸਾਡਾ ਸੋਨਾ ਚਾਂਦੀ ਤੌਰ ਕੈਸ ਜਿਹੜਾ ਆ ਇਥੋਂ ਨਾਮਲੂ ਬੰਦੇ ਲੈ ਗਿਆ ਸਰ ਅਪਰੋਕਸੀਮੇਟਲੀ ਕਿੰਨਾ ਕਿ ਸੋਨਾ ਚਾਂਦੀ ਦੱਸ ਰਹੇ ਇਹ ਦੱਸ ਸੋਨਾ ਦੱਸ ਰਹੇ ਵੀ ਸਾਡਾ 1 ਕਿਲੋ ਸੋਨਾ ਦੇ ਈ ਲੱਖ ਰੁਪਇਆ ਤੇ 60 ਕਿਲੋ ਚਾਂਦੀ ਦੱਸ ਰਹੇ ਆ ਲੇਕਿਨ ਅਸੀਂ ਇਹਨਾਂ ਨੂੰ ਇਸ ਸੰਬੰਧੀ ਸਾਨੂੰ ਇਹ ਸਪੀਸੀਜ਼ ਲੱਗਦਾ ਮਾਮਲਾ ਅਸੀਂ ਇਹਨੂੰ ਡੰਗਾਈ ਦੇ ਵਿੱਚ ਅਸੀਂ ਪੁਸ਼ਟੀ ਕਰਨ ਤੋਂ ਬਾਅਦ ਬੰਦ ਹੀ ਕਾਨੂੰਨੀ ਕਾਰਵਾਈ ਹੁੰਦੀ ਸਰ 1 ਕਿਲੋ ਸੋਨਾ ਵੀ ਮੰਨਿਆ ਚਾਂਦੀ ਵੀ ਮੰਨੇ ਪਰ ਕਿਉਂ 23 ਲੱਖ ਰੁਪਇਆ ਕਹਿੰਦੇ 2 ਲੱਖ ਰੁਪਇਆ ਕੈਸ਼ ਇੱਥੇ ਇਹਨਾਂ ਤੋਂ ਇਸ ਸੰਬੰਧੀ ਅਜੇ ਤੱਕ ਤਾਂ ਇਹ ਸਾਨੂੰ ਕੋਈ ਵੀ ਬਿੱਲ ਕੋਈ ਵੀ ਡਾਕੂਮੈਂਟ ਸੰਬੰਧੀ ਕੋਈ ਵੀ ਪੇਚੀ ਨਹੀਂ ਕਰ ਸਕਦੇ ਅਸੀਂ ਮਾਮਲਾ ਸ਼ਕਤੀ ਜਾਂਦਾ ਇਹਨੂੰ ਅਸੀਂ ਡੰਗਾਈ ਚ ਤਫ਼ਤੀਸ਼ ਕਰਨ ਤੋਂ ਬਾਅਦ ਉਹ ਨਹੀਂ ਗੱਲ ਰਹੀ ਗੱਲ ਸਰ ਦੂਸਰੇ ਪਾਸੇ ਜਿਹੜਾ ਇਹ ਸਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਹਿੰਦੇ ਕੋਈ ਬੰਗ ਬੰਨ ਕੇ ਉਹ ਕਿਵੇਂ ਦੱਸ ਉਹ ਸਾਰੀ ਤਫਤੀਸ਼ ਕਰ ਰਹੇ ਨੇ ਲੰਗਾਈ ਦੇ ਵਿੱਚ ਕੋਈ ਸੀਸੀਐਸ ਵੀ ਹੋ ਸਕਦਾ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬ੍ਰੀਟ ਸਰ ਸੀਸੀਟੀਵੀ ਦੇ ਵਿੱਚ ਕੋਈ ਵੀ ਆਈ ਸੀ ਸੀਸੀਟੀਵੀ ਕੈਮਰਾ ਜਿਹੜਾ ਹੈਗਾ ਡੀਵੀਆਰ ਹੈਗਾ ਉਹ ਉਤਾਰ ਕੇ ਵੀ ਇਹਨੇ ਦੱਸ ਦੇ ਆ ਵੀ ਉਤਾਰ ਕੇ ਵੀ ਲੱਗੇ ਉਹ ਅਸੀਂ ਉਹਦੀ ਕੋਈ ਕਰ ਰਹੇ ਹਾਂ ਵੀ ਤਫਤੀਸ਼ ਕਰ ਰਹੇ ਹਾਂ ਕਿ ਮਾਮਲਾ ਵਰਮਲੀ ਜੀ ਪਤਾ ਲੱਗਿਆ ਵੀ ਤੁਹਾਡੀ ਮਾਰਕੀਟ ਕੋਈ ਲੋਟਰੀ ਵਾਰਦਾਤ ਹੋਈ ਕੀ ਹੈ ਇਹ ਦਾ ਮਾਮਲਾ ਜਿਹੜਾ ਤੁਹਾਨੂੰ ਪਤਾ ਹੋਵੇ ਅੱਜ ਸਵੇਰੇ ਤਕਰੀਬਨ ਮੈਂ ਆਪਣੇ ਕੋਲੋਂ 10:00 ਵਜੇ ਨਿਕਲਿਆ ਸੀਗਾ ਜਿਹੜੇ ਮੈਂ ਬਾਜ਼ਾਰ ਚ ਪਹੁੰਚਿਆ ਤਾਂ ਕਾਫੀ ਇੱਥੇ ਰਸ ਰਿਹਾ ਸੀਗਾ ਲੋਕ ਕਾਫੀ ਇਕੱਠੇ ਹੋਏ ਹੋਏ ਸੀਗੇ ਜਿਹੜੇ ਮਨੋਗਾਂ ਪੁੱਛਿਆ ਕਿ ਕੀ ਗੱਲਬਾਤ ਹੋਈ ਉਹ ਕਹਿੰਦਾ ਜੀ ਇੱਧਰ ਆਪਣੇ ਟੈਂਪਚਰ ਲੈਦੇ ਨਾ ਵਾਰਦਾਤ ਹੋ ਗਈ ਹੈ ਸਵੇਰੇ 6:30 ਵਜੇ ਮੈਂ ਕਿੱਦਾਂ ਵਾਰਦਾਤ ਹੋਈ ਕਹਿੰਦਾ ਦੋ ਬੰਦੇ ਸੀਗੇ ਅੰਦਰ ਕੰਮ ਕਰ ਰਹੇ ਸੀਗਾ ਅੰਦਰ ਉਹਨੇ ਆਪਣੇ ਸਪਾਈਸਰ ਕਰਕੇ ਪੇਟੀ ਲੈ ਖੋਲੀ ਹੋਈ ਸੀਗੀ ਤਾਂ ਇੱਕ ਬੰਦਾ ਆਇਆ ਉਹ ਉਹਨੇ ਮਨਾ ਕੀਤਾ ਉਹ 10 ਵਜੇ ਤੱਕ ਉਹਨਾਂ ਨੇ ਆਇਆਗਾ ਪਰ ਉਹਨੇ ਕਿਸੇ ਨਾਲ ਗਲਤ ਗੱਲਬਾਤ ਕਰਾਈ ਕਿ ਹਾਂਜੀ ਗਲਤ ਗੱਲਬਾਤ ਨਹੀਂ ਕਰਾਈ ਉਹਨੂੰ ਦੱਸਿਆ ਕਿ ਮੈਂ ਫਲਾਣੇ ਬੰਦੇ ਦਾ ਆਇਆਗਾ ਵਾ ਤਾਂ ਮੈਂ ਐਮਰਜੈਂਸੀ 'ਚ ਮੈਂ ਜਾਣਾ ਕਿਉਂਕਿ ਸਾਡਾ ਯਾਰ ਜਿਹੜਾ ਸੰਡੇ ਨੂੰ ਲੋਕ ਵਪਾਰੀ ਜਿਹੜੇ ਬਾਹਰੋਂ ਆਉਂਦੇ ਹੈਗੇ ਹਿਮਾਚਲ ਤੋਂ ਕੋਈ ਕਿਤੇ ਆਉਂਦਾ ਹੈਗਾ ਤਾਂ ਕਿ ਉਹ ਸਾਡੇ ਛੱਪ ਦਾ ਕੰਮ ਜਾਂਦਾ ਤਾਂ ਮੁਸਲਿਮ ਹਿਮਾਚਲ ਸਿਰ ਤੇ ਹੈਗਾ ਵਾ ਉਹ ਲੋਕ ਵਪਾਰੀ ਆਉਂਦੇ ਹੈਗੇ ਬਾਹਰੋਂ ਆਉਂਦੇ ਕੰਮ ਕਰਵਾਉਂਦੇ ਚੱਲ ਜਾਂਦੇ ਹੈਗੇ ਉਸ ਦਰਾਂ ਦੇ ਨੂੰ ਲੱਗਾ ਕਿ ਸ਼ਾਇਦ ਕੋਈ ਵਪਾਰੀ ਹੋਊਗਾ ਉਹਨੇ ਉਹਨੇ ਅੰਦਰ ਕੰਚਲਾ ਸਕੈਨ ਟ ਔਰ ਇਹ ਜੋ ਉਸ ਨੂੰ ਸਟੋਰੀ ਸੁਣ ਸੁਣ ਸੁਣਨ ਚ ਮਿਲੀ ਸੀਗੀ ਮੈਂ ਤੁਰੰਤ ਅਮਨਾ ਜੀ ਨੂੰ ਫੋਨ ਕੀਤਾ ਤੇ ਇਹ ਵਿਦਨ ਮੇਕਾ 10 15 ਮਿੰਟ ਦੇ ਵਿੱਚ ਇੱਥੇ ਪਹੁੰਚ ਗਏ ਸੀਗੇ ਕਿੰਨੀ ਕਿੰਨੀ ਕਿੰਨੇ ਕਿਲੋ ਟੋਸੀ ਜਾ ਰਹੀ ਇਹ ਜੋ ਦੱਸ ਰਿਹਾ ਹੈਗਾ ਉਹ ਕਹਿੰਦਾ ਕਿਲੋ ਸੋਨਾ ਦੱਸ ਰਿਹਾ ਉਹ 23 24 ਲੱਖ ਰੁਪਏ ਦਾ ਕੈਸ਼ ਦੱਸ ਰਿਹਾ ਹੈਗਾ ਕਿਉਂਕਿ ਇਹਨਾਂ ਦਾ ਜਿਹੜਾ ਕੰਮ ਹੈਗਾ ਉਹ ਸੋਨਾ ਰਿਲੇਟਡ ਹੈਗਾ ਵਾ ਕੈਸ਼ ਮੈਂ ਦੱਸ ਉਹਦਾ ਕੀ ਕਰ ਹੁੰਦਾ ਕਿ ਐਕਚੁਅਲੀ ਇਹਨਾਂ ਕੋਲ ਇਹ ਵੇਚੀ ਉਹ ਤੁਹਾਨੂੰ ਲੋਕ ਹੀ ਆਉਂਦੇ ਹੈਗੇ ਆ ਜਿਹੜਾ ਕੋਈ ਵਪਾਰੀ ਬਾਹਰੋਂ ਆਉਂਦਾ ਸਾਡੇ ਜਿਹਾ ਅਸੀਂ ਲੋਕ ਵੀ ਹੈਗੇ ਆ ਫਰਾਂ ਉਹ ਜੀ ਸੋਨਾ ਵੇਚਣ ਦੇ ਲੋੜ ਪੈਂਦੇ ਸੀ ਇੰਨਾ ਲੋਕਾਂ ਕੋਲ 16 ਲੈ ਵਿੱਚ ਕਰ ਕਰਦਣੇ ਹੈਗੇ ਆ ਅਦਰਵਾਇਜ਼ ਸ਼ਾਪ ਦੇ ਓਨਰ ਵੀ ਹੈਗੇ ਸੋਫ ਦਾ ਓਨਰ ਜਿਹੜਾ ਪਿੰਡ ਗਿਆ ਹੋਇਆ ਅੱਛਾ ਇਹ ਸਾਰੇ ਵਰਕਰ ਹੀ ਸੀ ਇੱਥੇ ਵਰਕਰ ਸੀ ਉਹਨਾਂ ਦੇ ਕਿਉਂਕਿ ਐਕਚੁਅਲੀ ਕੈਸ਼ ਦਾ ਜਿਹੜਾ ਡਿਪਾਰਟਮੈਂਟ ਹੈ ਉਹ ਐਕਚੁਅਲੀ 1000 ਦੇ ਪ੍ਰੋਪਰ ਸਾਹਮਣੇ 3-4 ਲੱਖ ਦਾ ਦੱਸਿਆ ਨੇ ਕਿ ਦੈ 100 ਲੱਖ ਪਿਆਵਾਜ਼ ਗਿਆ ਤੱਕ ਲੋ ਸੋਨਾ ਸੀ ਮੇਰਾ ਭਾਈ ਸਾਹਿਬ ਤਾਂ ਪਿੰਡੋਂ ਮੇਨੋਂ ਦਾ ਫੋਨ ਆਇਆ ਜਿਹਾ ਉਹ ਮਾਲਕ ਕਾਫੀ ਰੋ ਰਿਹਾ ਸੀਗਾ ਕਹਿੰਦਾ ਮੇਰੀ ਜ਼ਿੰਦਗੀ ਭਰ ਦੀ ਪੂੰਜੀ ਜਿਹੜੀ ਸੀਗੀ ਉਹ ਖਤਮ ਹੋ ਗਈ ਹੈ ਕਿ ਮੈਂ ਉਸ そう。